ਲਓ ਵੀ ਮਿੱਤਰੋ, ਕੀ ਹਾਲ ਚਾਲ ਹੈ? ਤਾਂ ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ 'ਚ। ਅੱਜ ਸ਼੍ਰੀ ਅਨੰਦਪੁਰ ਸਾਹਿਬ 'ਚ ਆਪਣਾ ਤੀਜਾ ਦਿਨ, ਦਿਨ ਤੀਜਾ ਦਾ ਅੱਜ ਆ ਹੋਲਾ ਮਹੱਲਾ। ਤੇ ਮੈਂ ਤਾਂ ਮਹਾਂਵੀਰ ਚਾਹ ਪਾਣੀ ਲੈਣ ਚੱਲੇ ਹਾਂ। ਚਾਹ ਪਾਣੀ ਲੈ ਕੇ ਉਹਨਾਂ ਨੂੰ ਪਿਆ ਕੇ ਤੇ ਫਿਰ ਜਾਂਦੇ ਹਾਂ ਨਹਾਉਣ ਧੋਣ। ਨਹਾ ਧੋ ਕੇ ਫਿਰ ਖੇਡਦੇ ਹਾਂ ਹੋਲਾ ਮਹੱਲਾ ਅੱਜ। ਅੱਜ ਹੋਲਾ ਮਹੱਲਾ ਖੇਡਾਂਗੇ ਨਾ, ਕੱਲ੍ਹ ਜਾਣਾ ਨਾ ਆਪਾਂ। ਅੱਜ ਆਪਣਾ ਟਰੈਕਟਰ ਨਹੀਂ ਨਾ ਨਿਕਲਣਾ।
ਕੱਲ੍ਹ ਨਿਕਲੂਗਾ।
ਖੇਡਦੇ ਜਾ ਕੇ ਹੋਲਾ ਮਹੱਲਾ, ਨਹਾ ਧੋ ਕੇ ਮਿਲਦੇ ਹਾਂ ਤੁਹਾਨੂੰ। ਲਓ ਵੀ ਮਿੱਤਰੋ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਹੈ। ਅੱਜ ਹੋਲਾ ਮਹੱਲਾ ਤੇ ਵੇਖੋ ਮਾਹੌਲ ਚਾਲ। ਵਾਹ ਵੀ ਵਾਹ। ਆਪਾਂ ਨਹਾ ਲਈਏ, ਆਪਾਂ ਨਹਾ ਲਈਏ। ਅੱਜ ਆਪਾਂ ਰੰਗੇ ਜਾਣੇ ਪੂਰੇ ਐਨ।
ਪਹਿਲਾਂ ਤੈਨੂੰ ਹੀ ਰੰਗਣਾ।
ਕੋਈ ਨਹੀਂ, ਕੋਈ ਚੱਕਰ ਨਹੀਂ ਜਨਾਬ। ਅੱਜ ਹੋਲਾ ਮਹੱਲਾ, ਅੱਜ ਗੁੱਸਾ ਨਹੀਂ ਕਰਨਾ ਅੱਜ। ਲਓ ਵੀ ਮਿੱਤਰੋ, ਆਪਾਂ ਬੰਨ੍ਹ ਕੇ ਪਰਨਾ ਤੇ ਪਾ ਕੇ ਕੁੜਤਾ ਪਜਾਮਾ ਤੇ ਹੋ ਗਿਆ ਤਿਆਰ। ਉਹ ਵੀ ਅੱਜ ਹੋਲਾ, ਇਸ ਲਈ ਆਪਾਂ ਦਮਾਲਾ ਪਾ ਲਿਆ, ਦਮਾਲਾ ਬੰਨ੍ਹ ਲਿਆ ਆਪਾਂ। ਤੇ ਸਾਰੇ ਰੰਗ ਲਈ ਜਾਂਦੇ। ਆਪਾਂ ਵੀ ਜਾਂਦੇ ਖੇਡਦੇ ਹੋਲਾ ਮਹੱਲਾ ਲੱਗੇ ਪਤਾ ਕਰੀ। ਨਜ਼ਾਰੇ ਆ ਹੋਲਾ ਮਹੱਲਾ ਚ। ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਹੋਲਾ ਮਹੱਲਾ। ਲਓ ਵੀ ਮਿੱਤਰੋ, ਕਰਨ ਮੋਟੂ। ਉਹ ਜੱਸੀ ਰਹਿ ਗਿਆ ਓਏ। ਲਓ ਮਿੱਤਰੋ, ਕਾਲਿਆ ਵਿਖਾਈਂ ਮੂੰਹ ਇਹਨੂੰ ਓਏ, ਕਾਲਿਆ ਕਰੀਂ ਮੂੰਹ ਇਹਨੂੰ, ਕਾਲਿਆ। ਰੰਗੋ ਰੰਗ ਹੋਏ ਪਏ ਜੇ, ਰੰਗੋ ਰੰਗ। ਕਰਨ, ਮੂੰਹ ਕਰੀਂ ਇਹਨੂੰ। ਆਏ ਚਾਰੇ ਪਾਸੇ ਰੰਗੋ ਰੰਗ ਹੋਏ ਆ ਤੇ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ।
ਲਓ ਵੀ ਮਿੱਤਰੋ, ਕਰਨ ਹੋਣੀਂ ਪੂਰੇ ਰੰਗੋ ਬਰੰਗ ਹੋਏ ਪਏ ਆ ਤੇ ਜੱਸੀ ਤੂੰ ਆ? ਜੱਸੀ ਵੀ ਹੋਲਾ ਖੇਡਣ ਆਇਆ ਈ। ਤੇ ਰੰਗ ਲੈਣ ਆ ਤੇ ਵਾਹ ਜੀ ਵਾਹ। ਸਾਡੇ ਤੇ ਕਹਿੰਦੇ ਆ ਤੇ।
ਕੀ ਹਾਲ ਮਿੱਤਰੋ? ਬਹੁਤ ਘੈਂਟ ਵਲੌਗ ਬਣਾਉਣ ਡਿਆ ਅੱਜ ਦਾ। ਤੇ ਅੱਜ ਬਹੁਤ ਵਧੀਆ ਮਾਹੌਲ ਆ, ਤੁਹਾਨੂੰ ਵਿਖਾਉਣ ਆ ਗਈ ਹੋਇਆ। ਕੀ ਹਾਲ ਮਿੱਤਰੋ? ਅੱਜ ਦਾ ਮਾਹੌਲ ਬਹੁਤ ਵਧੀਆ ਹੈ, ਇੱਧਰ ਦੇਖੋ।
ਬਹੁਤ ਨਜ਼ਾਰੇ ਆ ਰਹੇ, ਇੱਧਰ ਦੇਖੋ।
ਖੋਲੋ, ਖੋਲੋ, ਖੋਲ ਦੇ ਪੈਕਟ।
ਲਓ ਵੀ ਮਿੱਤਰੋ, ਹੋਲਾ ਮਹੱਲਾ। ਵਾਹ ਜੀ। ਓ ਸਤਿ ਸ੍ਰੀ ਅਕਾਲ, ਫੋਨ ਹੀ ਚੁੱਕਣ ਦਾ। ਸਤਿ ਸ੍ਰੀ ਅਕਾਲ। ਲਓ ਜੀ, ਹੋਲਾ ਮਹੱਲਾ। ਹੱਥ ਕਰਾਈ ਜਾਂਦੇ ਵੀਰ। ਅੱਜ ਵੀ ਬਾਹਰੋਂ ਆਏ, ਫੋਟੋਆਂ ਖਿੱਚ ਰਹੇ ਨੇ। ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਟਰਾਲੇ ਵੱਲ ਨੂੰ ਉੱਧਰ ਜਾ, ਸਾਰੇ ਗਏ ਵੀਰ। ਆਪਾਂ ਵੀ ਇਹਦੇ ਉੱਧਰ ਨੂੰ ਜਾਂਦੇ ਆਂ। ਨਹੀਂ ਤੇ ਵੀਰ ਰੂਬਲ ਨੂੰ ਮਿਲ ਕੇ ਆਉਂਦੇ, ਵੇਂਹਦੇ ਆਂ, ਕਰਦੇ ਵੀਰ ਰੂਬਲ ਨੂੰ ਫੋਨ ਨਹੀਂ ਲੱਗਣ ਡਿਆ, ਉਹਨੂੰ ਮਿਲ ਕੇ ਆਉਂਦੇ ਆਂ। ਲਓ ਵੀ ਮਿੱਤਰੋ, ਇੱਕ ਵਾਰੀ ਆਪਾਂ ਟਰਾਲੇ ਕੋਲ ਹੋ ਗਏ ਤੇ ਬੱਦਲ ਵੀ ਬੜੇ ਹੋ ਗਏ ਆ। ਤੇ ਆਪਾਂ ਜਾਂਦੇ ਆਂ ਫਿਰ ਮਹੱਲਾ ਵੇਖਣ। ਟਰਾਲੇ ਵਾਲੇ ਵੀਰ ਫੋਨ ਕਰੀ ਜਾਂਦੇ, ਜਾਂਦੇ ਇੱਕ ਵਾਰੀ ਟਰਾਲੇ ਕੋਲ ਆਓ ਤੇ ਇਕੱਠੇ ਹੀ ਜਾਂਦੇ ਆਂ। ਤੇ ਆਪਾਂ ਟਰਾਲੇ ਕੋਲ ਜਾਂਦੇ ਆਂ ਤੇ ਫਿਰ ਆਪਾਂ ਮਹੱਲਾ ਵੇਖਣ ਜਾਂਦੇ ਆਂ, ਕਿਉਂਕਿ ਹੋਲਾ ਮਹੱਲਾ ਵੇਖ ਕੇ ਆਪਾਂ ਕੱਲ੍ਹ ਤੁਰਨਾ। ਅੱਜ ਆਪਾਂ ਸਾਰੀ ਦਿਹਾੜੀ ਮਹੱਲਾ ਵੇਖਣੀ ਆ ਤੇ ਜਾਂਦੇ ਆਂ ਮਹੱਲਾ ਵੇਖਣ। ਲਓ ਵੀ ਮਿੱਤਰੋ, ਪੂਰਾ ਨਜ਼ਾਰੇ ਆਉਂਦਾ ਹੋਲੇ ਮਹੱਲੇ ਦੇ। ਵਾਹ ਜੀ ਵਾਹ। ਸਤਿ ਸ੍ਰੀ ਅਕਾਲ। ਰੰਗੋ ਰੰਗ ਹੋਏ ਪਏ ਆ ਤੇ ਅੱਜ ਤੇ ਸੱਤੋਂ ਰੰਗ ਹੋਏ ਪਏ ਆ।
ਲਓ ਵੀ ਮਿੱਤਰੋ, ਬਾਬਾ ਆ ਕਵੀਸ਼ਰੀ ਸੁਣਾਉਣ ਆਪਾਂ ਨੂੰ।
ਮਰਵਾਏ ਜਾਂਦੇ ਨੇ। ਜੋਨੀ ਜੱਸ ਬਾਬਾ ਫੜੋ ਗਿਆ, ਪਰ ਨਾਲ ਵੈਰ ਵੀ ਬੜਾ ਏ ਚੱਕੀ ਦੀ। ਓਏ ਉਦੋਂ ਵੀ ਕਸੂਰ ਜਿਹੜਾ ਵੀ ਨਹੀਂ ਬੋਲਿਆ, ਜਿਹਦੇ ਪਿੰਡ ਚੋਣਾਂ ਚੋਂ।
ਲਓ ਵੀ ਮਿੱਤਰੋ, ਵਲੌਗਰ ਸਾਹਿਬ ਰੰਗ ਪਾਉਂਦਾ ਆ, ਹੋਲਾ ਮਹੱਲਾ ਮਨਾਉਂਦਾ ਆ, ਰੰਗੋ ਰੰਗ ਹੋਏ ਆ, ਹਰੇ ਹਰੇ ਹੋ ਗਏ ਸਾਰੇ ਹੀ। ਆ ਫੇਰ ਇਕੱਠਾ ਕਰੀ ਜਾਂਦਾ। ਸ਼ਾਬਾਸ਼ੀ ਤੇਰੇ। ਲਓ ਜੀ।
10 ਕਿਲੋ ਦੋ ਨੇ ਸਾਡੇ ਮਾਰੇ। ਲੈ, ਹੁਣ ਹੋ ਜਾਊਗਾ।
ਵਧੀਆ, ਓਕੇ ਕੰਮ।
ਹਰੀਓ ਹਰੀਓ।
ਹੁਣ ਮਨਾਇਆ ਹੋਲਾ ਮਹੱਲਾ, ਦੋ ਤੋੜੇ ਲਿਆਂਦੇ, ਪਤਾ ਨਹੀਂ ਲੱਗਾ ਕਿੱਧਰ ਨੂੰ ਗਏ, ਬੰਦੇ ਜ਼ਿਆਦੇ ਆ। ਕਰਨ ਵੇ, ਕਰਨ। ਕਾਲਾ ਰੁਮਾਲ ਬੰਨ੍ਹਿਆ, ਪਤਾ ਨੀ ਲੱਗਦਾ ਥੱਲੇ ਕਾਲਾ ਬੰਨ੍ਹਿਆ ਰੁਮਾਲ। ਫੌਜੀ ਵੇ ਆਏ। ਜੱਸੀ ਫੜ ਲਿਆ ਈ, ਜੱਸੀ। ਲਓ ਵੀ। ਆ ਖੇਡਣ ਦਾ ਵੀਰ ਚੰਗੀ ਤਰ੍ਹਾਂ ਹੋਲਾ ਮਹੱਲਾ ਕਿ ਨਹੀਂ ਹੋਏ? ਕਿਹੜੇ ਆਖਣ ਡਿਆ? ਪੱਠੇ, ਪੱਠੇ, ਪੱਠੇ। ਸ਼ਾਮਾਂ ਤੱਕ ਨਹੀਂ ਕਿਤੇ ਜਾਂਦੇ। ਆਪਾਂ ਤੁਰਾਂਗੇ ਦਿਨੇ ਤੜਕੇ। ਸੰਗਤ ਬਹੁਤ ਜ਼ਿਆਦੀ ਆ। ਰਿਕਾਰਡ ਟੁੱਟੇ ਪਏ ਉਹਦੇ। ਲਓ ਵੀ ਮਿੱਤਰੋ, ਇਕੱਠੇ ਹੋਏ ਆ ਅੱਜ। ਦੋਵੇਂ ਪਾਸਿਓਂ ਹੋਲਾ ਮਹੱਲਾ ਖੇਡਿਆ ਜਾ ਰਿਹਾ। ਸੁਖਵਿੰਦਰ ਹੋਣੀ, ਅਰਸ਼ ਹੋਣੀ ਪਛਾਣ ਚ ਨਹੀਂ ਆਉਂਦਾ ਤੇ। ਅਰਸ਼ ਖੱਟਾ ਲਾਲ ਬਣਿਆ। ਯੂਟਿਊਬ ਬਲੌਗਰ ਯਾਰ, ਆਪਣੀ ਪਛਾਣ ਚ ਆਉਂਦਾ। ਨਹੀਂ, ਇਹਦੇ ਗਾੜੀ ਨਹੀਂ ਆਉਂਦਾ, ਇਧਰੋਂ ਨਹੀਂ ਆਉਂਦਾ। ਆ ਮਿਆ ਆਹ ਕਰਤਾ ਈ। ਲਓ ਵੀ ਮਿੱਤਰੋ, ਆਪਾਂ ਮਨਾਉਂਦਾ ਹੋਲਾ ਮਹੱਲਾ। ਕਿਤੇ ਸਵੇਰ ਦੇ ਕਿੰਨੇ ਰੰਗ ਲਾ ਲਏ ਆਪਾਂ, ਕਿੰਨੇ ਤੋੜੇ ਮੁਕਾਤੇ ਆ?
ਵਾਹਵਾ ਮੁਕਾ ਤੇ।
ਘੱਟੋ ਘੱਟ 50-60 ਕਿਲੋ ਰੰਗ ਲਾ ਲਿਆ।
ਤੇ ਹਾਲੀ ਵੀ ਅਸੀਂ ਸ਼ਾਮਾਂ
ਨਾ ਗਵਾਂਢੀ ਨਹਾਉਂਦਾ ਆ ਤੇ ਨਾ ਸਾਨੂੰ ਨਹਾਉਣ ਦਿੰਦੇ ਆ।
ਹਾਲੀ ਵੀ ਆਪਾਂ ਖੇਡੀ ਜਾਂਦੇ।
ਅਜੇ ਵੀ ਪੈਸੇ ਲੈ ਕੇ ਤੇ ਅਜੇ ਵੀ ਦੋ ਤੋੜੇ ਲੈਣ ਚੱਲੇ ਹੋਰ।
ਤੇ
ਇਹ ਸ਼ਾਮਾਂ ਤੱਕ ਕੰਮ ਏਦਾਂ ਹੀ ਰਹੂਗਾ, ਨਹਾਵਾਂਗੇ ਰਾਤ ਨੂੰ ਹੀ ਹੁਣ।
ਰਾਤ ਨੂੰ ਨਹਾਵਾਂਗੇ ਤੇ ਜਾਂ
ਰਾਤ ਨੂੰ ਜਾਂ ਸ਼ਾਮਾਂ ਹੀ ਨਹਾਵਾਂਗੇ। ਇਹ ਤਾਂ ਕੰਮ ਏਦਾਂ ਹੀ ਚੱਲਣਾ, ਕਿਉਂਕਿ ਇੱਧਰ ਰੱਖੋ ਮੂੰਹ ਦਾ ਵੇਖੋ।
ਮੈਨੂੰ ਲੱਗਦਾ ਸੱਤ ਰੰਗ ਹੁੰਦੇ, ਸੱਤੇ ਰੰਗ ਮੂੰਹ ਮੇਰੇ ਤੇ ਲੱਗੇ। ਲੀੜਿਆਂ ਦਾ ਤਾਂ ਹੋਰ ਹੀ ਕੰਮ ਫਤਿਹ ਹੋਇਆ। ਲਓ ਵੀ ਮਿੱਤਰੋ, ਟਾਈਮ ਹੀ ਵਾਹਵਾ ਹੋ ਗਿਆ, ਚੱਪਲਾਂ ਮੇਰੇ ਕੋਲ ਹੀ।
ਨਹੀਂ ਯਾਰ, ਪਾਉਣੀਆਂ ਨੇ।
ਤੇ ਜਸਵੀਰ ਹੋਣੀ ਵੀ ਆ ਗਏ ਆ, ਵੀਰੇ ਹੋਣੀ ਲੇਟ ਹੋ ਗਏ ਐਤਕੀਂ।
ਭਾਜੀ, ਅਸੀਂ ਬਰਫ਼ ਤੇ ਗਏ ਸੀ।
ਨਜ਼ਾਰੇ ਉੱਥੇ ਪੂਰੇ?
ਪੂਰੇ ਨਜ਼ਾਰੇ ਭਾਜੀ, ਪੂਰੇ ਨਜ਼ਾਰੇ। ਐ ਸਨੋ ਪੈਂਦੀ ਆ, ਵਧੀਆ ਸਕੇਟਿੰਗ ਕਰੀਦੀ ਆ। ਬਸ ਬਾਬੇ ਜੀ ਨਹੀਂ ਗਏ ਉੱਥੇ, ਬਾਕੀ ਸਾਰੇ ਜੋ ਸਾਡੇ ਪੰਜਾਬ ਦੇ ਮੋਹਤਬਰ ਬੰਦੇ ਪਹੁੰਚੇ ਆ। ਤੇ ਹੋ ਸਕਦਾ ਅਸੀਂ ਜੱਜ ਵਲਟੋਹਾ ਸਾਹਿਬ ਨੂੰ ਵੀ ਲੈ ਕੇ ਜਾਈਏ ਕੁਛ ਕੁ ਪਲਾਂ ਦੇ ਵਿੱਚ, ਸਿੱਧਾ ਲੈਂਡ ਹੈਲੀਕਾਪਟਰ ਉੱਥੇ ਹੀ ਕਰਾਵਾਂਗੇ। ਠੀਕ ਹੈ ਜੀ ਬਾਬਾ ਜੀ?
ਠੀਕ ਹੈ ਜੀ।
ਅੱਜ ਹੋਲਾ ਮਹੱਲਾ, ਜਿਹੜੇ ਜਿਹੜੇ ਵੀਰ ਨਹੀਂ ਨਹਾਤੇ, ਮਹਾਰਾਜ ਕਹਿੰਦੇ ਕਿ ਇਹਨਾਂ ਦੇ ਰੰਗ ਲਾਹੀਏ।
ਨਹੀਂ, ਆਪਾਂ ਨਹਾ ਧੋ ਕੇ ਹੋ ਗਏ ਆ, ਬਸ ਬਸ ਮੱਥਾ ਟੇਕ ਲਈਏ।
ਬੰਨੇ ਬੈਠੇ ਵੀਰ, ਇਹਨਾਂ ਦੀ ਗੱਲ ਕਰ ਰਹੇ ਆ।
ਆਹੋ, ਜਿਹੜੇ ਵੀਰ ਨਹੀਂ ਨਹਾਤੇ।
ਜਿਹੜੇ ਉੱਪਰ ਬੈਠੇ ਹੋਏ ਵੀਰ ਸਾਡੇ, ਗੋਰਾ ਵੀਰ USA ਤੇ ਕਰਨਵੀਰ ਇਟਲੀ।
ਕਰਨਵੀਰ ਇਟਲੀ, ਹਾਂਜੀ।
ਕਰਨਵੀਰ ਇਟਲੀ।
ਰਾਣਾ ਵੀਰ ਇਟਲੀ।
ਰਾਣਾ ਵੀਰ ਇਟਲੀ, ਗੋਰਾ ਅਫਗਾਨ। ਤੇਰਾ ਕਿਹੜਾ ਕਿਸੇ ਨੇ ਵੇਖਣਾ?
ਲਓ ਵੀ ਮਿੱਤਰੋ।
ਤੂੰ ਨਹੀਂ ਬਣਾਉਂਦਿਆ ਅੱਜ ਕੱਲ੍ਹ, ਕੀ ਚੱਕਰ ਆ?
ਬਣਾਉਂਦਾ, ਬਣਾਉਂਦਾ ਏ।
ਹੈਂ?
ਬਣਾਉਂਦਾ ਏ। ਕਰਨ ਹੋਣਾਂ ਵੀ ਨਹਾ ਲਿਆ, ਸਾਰੇ ਨਹਾ ਧੋ ਲਿਆ। ਲਓ ਵੀ ਮਿੱਤਰੋ, ਕਹਿੰਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਚੱਲੇ। ਕਿੱਥੇ ਚੱਲੇ ਕਾਲੇ ਆਪਾਂ?
ਕੇਸਗੜ੍ਹ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ।
ਮੱਥਾ ਟੇਕਣ ਚੱਲੇ ਨਾ?
ਹਾਂਜੀ।
ਮੁੜ ਕੇ ਪ੍ਰਸ਼ਾਦ ਫਿਰ ਲਿਆਉਣਾ?
ਲਿਆਉਣਾ, ਲਿਆਉਣਾ, ਇਹ ਸਾਰਾ ਕੁਝ ਕਰਨਾ ਹਲੇ।
ਹਾਂ, ਤੜਕੇ ਕਿੰਨੇ ਵਜੇ ਤੁਰਨਾ ਆਪਾਂ?
8 ਵਜੇ ਤੁਰ ਪੈਣਾ ਆਪਾਂ।
ਤੁਰ ਪੈਣਾ ਨਾ?
ਚੱਲ ਪਾ ਦੇਣਾ।
ਠੀਕ ਆ ਜੀ। ਜੀ ਨਹੀਂ ਕਰਦਾ ਨਾ ਜਾਣ ਨੂੰ?
ਬੜਾ ਨਜ਼ਾਰਾ, ਬੜਾ ਜੀ ਨਹੀਂ ਕਰਦਾ ਜਾਣ ਨੂੰ, ਧੱਕੇ ਨਾਲ ਜਾਣਾ ਇਹਦੇ।
ਇੱਥੇ ਚੜ੍ਹਾ ਦਈਏ ਬਲੌਗਰ ਸਾਹਿਬ ਤੁਹਾਨੂੰ।
ਇਹ ਨਹੀਂ, ਮੈਂ ਤੇ ਚੱਲ ਜਾਣਾ ਇਹਨੂੰ।
ਇੱਥੇ ਸੱਟਣਾ ਪੈਣਾ ਏ, ਸੱਟਣਾ ਪੈਣਾ ਬਾਈ ਯਾਰ ਬਲੌਗਰ ਨੂੰ।
ਹਾਂ, ਨਹੀਂ, ਬਲੌਗ ਬਲੂਗ ਬਣਾ ਕੇ ਆਊਗਾ ਵੀ।
ਲਓ ਵੀ ਮਿੱਤਰੋ, ਬਾਬੇ ਮਹੱਲਾ ਕੱਢ ਕੇ ਤੇ ਬਾਬੇ ਘੋੜੇ ਘੋੜੇ ਕੀਤੇ ਪਏ ਆ ਤੇ।
ਆਓ ਜੱਜ।
ਚਲੋ ਜਾਨ, ਚਲੋ। ਨਗਾਰੇ ਦੀਆਂ ਚੋਟਾਂ ਵੱਜ ਰਹੀਆਂ ਨੇ।
ਲਓ ਵੀ ਮਿੱਤਰੋ, ਗੁਰੂ ਦੀਆਂ ਫੌਜਾਂ। ਸਤਿ ਸ੍ਰੀ ਅਕਾਲ। ਗੁਰੂ ਦੀਆਂ ਫੌਜਾਂ ਲੜਦੀਆਂ ਤੇ ਮਤਲਬ ਖੇਡ ਗਿਆ ਆ। ਕਾਲਿਆ, ਆਪਾਂ ਕਹਾਂ ਪਰ ਚੱਲੇ ਹਾਂ?
ਪੰਜਾਬੀ ਚ ਬੋਲ, ਆਪਾਂ ਕਿੱਥੇ ਚੱਲੇ ਆਂ?
ਆਪਾਂ ਕਿੱਥੇ ਚੱਲੇ ਆ? ਸਮਾਨ ਸਮੂਨ ਲਈਏ। ਆਵੇ ਗਾੜੀ ਆਵੇ। ਲਓ ਵੀ ਮਿੱਤਰੋ, ਆਪਾਂ ਚੱਲੇ ਟਰਾਲੇ 'ਚ, ਪੌੜੀਆਂ ਚੜ੍ਹਨੀਆਂ ਬੜੀਆਂ ਔਖੀਆਂ ਈ ਕਾਲਿਆ। ਟਰਾਲੇ 'ਚ ਜਾ ਕੇ ਬਹੀਏ 10 ਮਿੰਟ ਤੇ ਫਿਰ ਅੱਜ ਮੁੰਡਿਆਂ ਦੇ ਸੌਣਾ ਨਹੀਂ, ਅੱਜ ਐਂਡ ਦਾ ਦਿਨ ਆ। ਅੱਜ ਦੇ ਤੋਰੇ ਫੇਰੇ ਤੇ ਰਹਿਣਾ, ਕਿਉਂਕਿ ਦਿਨੇ ਪੈਣਾ ਤੋਰਾ ਆਪਾਂ ਤੇ ਅੱਜ ਆਂਦੇ ਕਿ 1-1:30 ਵਜੇ ਸੌਵਾਂਗੇ। ਚੱਲ ਕੋਈ ਨਹੀਂ, 10 ਮਿੰਟ ਲਾ ਕੇ ਟਰਾਲੇ 'ਚ ਬਹਿ ਕੇ ਤੇ ਛਕਦੇ ਪ੍ਰਸ਼ਾਦਾ ਪਾਣੀ। ਭਾਈ ਬੁੱਢਾ ਦਲ ਦੇ ਹਾਥੀ ਲੈ ਕੇ ਜਾਂਦਾ ਹੈ। ਪੰਜ ਹਾਥੀ। ਵਾਹਿਗੁਰੂ। ਊਠ ਹੈ।
ਛਕ ਕੇ ਆਏ ਜੀ ਪ੍ਰਸ਼ਾਦਾ?
ਪ੍ਰਸ਼ਾਦਾ ਪਾਣੀ ਛਕ ਆਏ।
ਕਾਹਦੇ ਨਾਲ ਛਕ ਕੇ ਵਾਹਿਗੁਰੂ ਜੀ?
ਆਪਾਂ ਕੜ੍ਹੀ ਚੌਲ ਸੀ।
ਹਾਂਜੀ।
ਤੇ ਨਾਲ ਪ੍ਰਸ਼ਾਦੇ ਸੀ ਤੰਦੂਰ ਵਾਲੇ।
ਨਾਲ ਅਚਾਰ ਸੀ।
ਅਚਾਰ ਸੀ।
ਆਨੰਦ ਬੱਝ ਕੇ ਵਾਹਿਗੁਰੂ ਜੀ ਹੈਂ।
ਕਿਰਪਾ ਮਹਾਰਾਜ ਦੀ ਤੇ।
ਦੱਸੋ, ਮਹਾਰਾਜ ਦੇ ਘਰ ਕਿਰਪਾ ਹੀ ਰਹਿੰਦੀ ਹੈ ਜੀ। ਹਾਂਜੀ। ਸੱਤੋਂ ਪਹਿਰ ਕਿਰਪਾ ਰਹਿੰਦੀ ਆ।
ਤੁਸੀਂ ਦੱਸੋ, ਤੁਹਾਡੀ ਯਾਤਰਾ ਕਿੱਦਾਂ ਦੀ ਹੋ ਰਹੀ ਆ?
ਮੇਰੀ ਯਾਤਰਾ ਬਾਬੇ ਜੀ ਬਹੁਤ ਕਿਰਪਾ ਮਾਲਕ ਦੀ, ਚੜ੍ਹਦੀ ਕਲਾ। ਆਪਾਂ ਮਨਾਲੀ, ਮਨਸੂਰੀ ਸਭ ਜਗ੍ਹਾ ਘੁੰਮ ਆਏ ਆ।
ਹਾਂਜੀ।
ਤੇ ਫੇਰ ਹੁਣ ਕੇਸਗੜ੍ਹ ਸਾਹਿਬ ਦਰਸ਼ਨ ਕਰਕੇ ਸਵੇਰੇ ਫੇਰ ਚਾਲੇ ਪਾ ਦਾਂਗੇ ਆਪਣੇ ਤਰਨਤਾਰਨ ਸਾਹਿਬ ਨੂੰ ਵਾਪਸ।
ਠੀਕ ਹੈ ਜੀ।
ਹਾਂਜੀ।
ਆ ਵੀਰਾ ਟਰਾਲਾ ਵੇਖਣ।
ਚੁੱਕਿਆ ਤਾਂ ਹੈਗਾ ਜਾਣਾ।
ਸਵੇਰ ਦੇ ਵਾਹਵਾ ਜਾਣੇ ਆ ਜਾਂਦੇ ਟਰਾਲਾ ਵੇਖਣ, ਟਰਾਲਾ ਵੇਖ ਜਾਂਦੇ ਆ।
ਹੁਣ ਹੀ ਚੁੱਕਿਆ ਤਾਂ ਹੈਗਾ।
ਪੈਸੇ ਲੱਗਿਆਂ ਦਾ ਮੁੱਲ ਪਤਾ ਲੱਗ ਜਾਂਦਾ ਇੱਥੋਂ।
21
ਲਓ ਵੀ ਮਿੱਤਰੋ, ਆਪਾਂ ਚੱਲੇ ਆ ਪ੍ਰਸ਼ਾਦਾ ਛਕਣ। ਪ੍ਰਸ਼ਾਦਾ ਛਕਦੇ ਆ ਤੇ ਪ੍ਰਸ਼ਾਦ ਵੀ ਲੈ ਕੇ ਆਉਣਾ, ਕਿਉਂਕਿ ਅੱਧੇ ਵੀਰਾਂ ਨੇ ਆਪਣਿਆਂ ਨੇ ਲੈ ਲਿਆ ਪ੍ਰਸ਼ਾਦ, ਤਾਂ ਆਪਾਂ ਰਹਿ ਗਏ ਹਾਂ ਪ੍ਰਸ਼ਾਦ ਲੈਣ ਵਾਲੇ। ਮੋਟੂ, ਆਪਾਂ ਰਹਿ ਗਏ ਨਾ। ਕਿੰਨੇ ਦਾ ਲੈ ਕੇ ਆਉਣਾ?
ਦੇਖੋ ਹੁਣ ਉੱਥੇ ਜਾ ਕੇ ਪਤਾ।
ਸਾਰੇ ਪਰਿਵਾਰ ਦਾ ਪ੍ਰਸ਼ਾਦ ਲੈ ਕੇ ਆਉਂਦੇ ਕਿਉਂਕਿ। ਲਓ ਵੀ ਮਿੱਤਰੋ, ਵੀਰਾਂ ਦੇ ਦੁੱਧ ਪਿਆ ਦੇ ਤੇ ਦੁੱਧ ਪਿਆ ਕੇ ਵੀਰਾਂ ਨੂੰ ਕੱਢ ਕੇ ਦੁੱਧ ਪਿਆਤਾ। ਮੇਰਾ ਹੋ ਗਿਆ, ਆਪਣਾ ਹੋ ਗਿਆ ਫੋਨ ਲੋ। ਆਪਾਂ ਫੋਨ ਚਾਰਜ ਲਾਇਆ ਸੀ ਤੇ ਕੀਰਤਨ ਨਹੀਂ ਅਜੇ ਸੁੱਤਾ। ਲੋ 12 ਵੱਜ ਗਏ ਆ ਤੇ ਆਪਾਂ ਲੱਗੇ ਸੌਣ ਵੀ। ਸਾਰੇ ਵੀਰ ਸੌਂ ਗਏ, ਮਹਾਂਵੀਰ ਤਾਂ ਮੈਂ ਜਾਗਣ ਡਿਆ, ਕੀਰਤਨ ਜਾਗਦਾ। ਤੁਹਾਨੂੰ ਮਿਲਦੇ ਆ ਦਿਨੇ ਅਗਲੇ ਵਲੌਗ 'ਚ।